ਸਰਕਾਰ ਜਿਹੜੀ ਆ ਉਹਨੂੰ ਪਤਾ ਹੈ ਵੀ ਇਹ ਅ, ਸਰਦਾਰ ਸੁੱਖਪਾਲ ਸਿੰਘ ਖਹਿਰਾ ਜਿਹੜਾ ਆ, ਇਹੋ ਹੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਨੱਕ 'ਚ ਦਮ ਕਰ ਸਕਦਾ ਆ। ਪਹਿਲਾਂ ਵੀ ਖਹਿਰਾ ਸਾਹਿਬ ਦੇ ਉੱਤੇ ਝੂਠੇ ਪਰਚੇ ਅ, ਕੀਤੇ ਨੇ ਬਹੁਤ ਜ਼ਿਆਦੇ। ਹੁਣ ਵੀ ਸਾਨੂੰ ਜਿਹੜਾ ਭਰੋਸੇਯੋਗ ਸੂਤਰਾਂ ਤੋਂ ਸਾਡੇ ਉੱਥੋਂ ਪਤਾ ਲੱਗਾ ਵੀ ਇਹਨਾਂ ਨੇ ਪਰਚਾ ਜਿਹੜਾ ਆ ਉਹ ਰੈਡੀ ਕਰ ਲਿਆ ਆ ਤੇ ਖਹਿਰਾ ਸਾਹਿਬ ਨੂੰ ਕਿਸੇ ਵੇਲੇ ਵੀ ਇਹ ਅਰੈਸਟ ਕਰ ਸਕਦੇ ਆ।
ਕਿ ਲੋਕਾਂ ਦਾ ਪਿਆਰ ਜਿਹੜਾ ਖਹਿਰਾ ਸਾਹਿਬ ਪ੍ਰਤੀ ਹੈ ਉਹ ਕਿਹੋ ਜਿਹਾ ਹੈ, ਕਿਹੋ ਜਿਹਾ ਲੋਕ ਉਹਨਾਂ ਨੂੰ ਪਿਆਰ ਕਰਦੇ ਆ? ਤੇ ਜੇ ਮੰਨੀਏ ਸੱਤਾ ਧਿਰ ਦੀ, ਉਹ ਕਹਿੰਦੇ ਆ ਕਿ ਪਹਿਲਾਂ ਸਾਡੇ 'ਚ ਰਹੇ, ਸਾਡੇ ਨਹੀਂ ਬਣੇ, ਹੁਣ ਕਾਂਗਰਸ ਚਲ ਗਏ, ਉਹ ਤੋਂ ਪਹਿਲਾਂ ਉਹ ਅਕਾਲੀ ਦਲ 'ਚ ਸੀਗੇ। ਕਿਵੇਂ ਵੇਖਦੇ ਹੋ ਇਹਨਾਂ ਆਰੋਪਾਂ ਨੂੰ?
ਇਹ ਪਬਲਿਕ ਦੇ ਸਾਹਮਣੇ ਸਹੁੰ ਖਾ ਕੇ ਦੱਸੇ ਵੀ ਮਤਲਬ ਖਹਿਰਾ ਸਾਹਿਬ ਜਿਹੜੇ ਆ ਉਹ ਉਹਨਾਂ ਨੇ ਆਹ ਕ੍ਰਾਈਮ ਕੀਤਾ ਤੇ ਉਹਦੇ ਵਿੱਚ ਅਸੀਂ ਉਹਨਾਂ ਨੂੰ ਕਹਿ ਰਹੇ ਆ। ਇਹ ਆਪਣੇ ਦਿੱਲੀ ਵਾਲਿਆਂ ਨੂੰ ਵੀ ਲੈ ਆਵੇ ਨਾਲ, ਉਹ ਵੀ ਆਓ ਸਾਡੇ ਗੁਰਦੁਆਰੇ ਚੜ੍ਹਨ ਜਾਂ ਮੰਦਿਰ ਚੜ੍ਹਨ।
ਹੁਣ ਕਹਿੰਦੇ ਨੇ ਪੰਜਾਬ ਸਰਕਾਰ ਕਹਿੰਦੀ ਸੈਂਟਰ ਨੇ ਪੈਸੇ ਘੱਟ ਦਿੱਤੇ ਆ, ਤੇ ਸੈਂਟਰ ਵਾਲੇ ਕਹਿੰਦੇ ਵੀ ਸਾਡੇ ਕੋਲ ਜਿੰਨੇ ਮੰਗੇ ਅਸੀਂ ਓਨੇ ਦੇ ਦਿੱਤੇ ਆ। ਤੁਹਾਨੂੰ ਲੱਗਦਾ ਨਹੀਂ ਕਿ ਇੱਥੇ ਮੰਗਣ ਵਾਲੇ ਵੀ ਉਹੋ ਜਿਹੇ ਤੇ ਦੇਣ ਵਾਲੇ ਵੀ ਉਹੋ ਜਿਹੇ? ਸੁੱਖਪਾਲ ਸਿੰਘ ਖਹਿਰਾ ਦੇ ਸਾਥੀ ਕਿਰਨਜੀਤ ਸਿੰਘ ਸੰਧੂ ਸਾਡੇ ਨਾਲ ਮੌਜੂਦ ਨੇ ਇਸ ਵਕਤ। ਗੱਲਬਾਤ ਇਸੇ ਵਿਸ਼ੇ ਤੇ ਕਰਨੀ ਹੈ ਕਿ ਆਖਰਕਾਰ ਪੰਜਾਬ ਦੇ ਵਿੱਚ ਜਿਹੜਾ ਉਹ ਕਾਂਗਰਸ ਪਾਰਟੀ ਦੇ ਵੱਲੋਂ ਜਿਹੜੇ ਕਿਸਾਨਾਂ ਦੇ ਨੈਸ਼ਨਲ ਲੀਡਰ ਨੇ ਉਹਨਾਂ ਦੀਆਂ ਐਕਟੀਵਿਟੀਆਂ ਕਿਉਂ ਨਹੀਂ ਦਿਖ ਰਹੀਆਂ, ਜਿਹੜੀਆਂ ਕਿ ਉਹਨਾਂ ਦੇ ਵੱਲੋਂ ਕਾਨਫਰੰਸਾਂ ਜਾਂ ਉਹਨਾਂ ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾਂਦੀਆਂ ਸੀ ਕਿਸਾਨ ਵਿਸ਼ੇ ਨੂੰ ਲੈ ਕੇ, ਤਾਂ ਉਸ ਤੇ ਅੱਜ ਕੱਲ੍ਹ ਉਹ ਨਜ਼ਰ ਨਹੀਂ ਆ ਰਹੇ। ਕਿਰਨਜੀਤ ਸਿੰਘ ਸੰਧੂ ਮੌਜੂਦ ਨੇ ਜੋ ਕਿ ਪੰਜਾਬ ਪ੍ਰਧਾਨ ਵੀ ਨੇ ਕਾਂਗਰਸ ਪਾਰਟੀ ਦੇ ਵੱਲੋਂ, ਜਿਹੜੇ ਕਿ ਕਿਸਾਨਾਂ ਦੇ ਪ੍ਰਧਾਨ ਨੇ, ਤੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਦਲਜੀਤ ਸਿੰਘ ਜੀ।
ਕਿਵੇਂ ਵੇਖਦੇ ਹੋ, ਪਿਛਲੇ ਦਿਨਾਂ ਤੋਂ ਤੁਸੀਂ ਵੀ ਘਰ ਹੀ ਹੋ ਤੇ ਮੀਟਿੰਗਾਂ ਜਿਹੜੀਆਂ ਨੇ ਕਿਸਾਨ ਵਿੰਗ ਦੀਆਂ ਉਹ ਹੋ ਨਹੀਂ ਰਹੀਆਂ, ਕਾਰਨ ਕੀ ਹੈ?
ਇਹੋ ਜਿਹੀ ਤੇ ਕੋਈ ਗੱਲ ਨਹੀਂ ਗੀ।
ਜੀ।
ਸਰਕਾਰ ਜਿਹੜੀ ਆ ਉਹਨੂੰ ਪਤਾ ਹੈ ਵੀ ਇਹ ਅ, ਸਰਦਾਰ ਸੁੱਖਪਾਲ ਸਿੰਘ ਖਹਿਰਾ ਜਿਹੜਾ ਆ ਇਹੋ ਹੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਨੱਕ 'ਚ ਦਮ ਕਰ ਸਕਦਾ ਆ ਤੇ ਆਉਣ ਵਾਲੀ ਦੀ ਸਰਕਾਰ ਬਣਾਉਣ ਦੇ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਜਿਹੜਾ ਕਾਂਗਰਸ ਦੀ ਖਹਿਰਾ ਸਾਹਿਬ ਦਾ ਹੀ ਰਹਿਣਾ ਆ।
ਜੀ। ਜੀ। ਜੀ।
ਸਰਕਾਰ ਦੇ ਜਿਹੜੇ ਉੱਤੇ ਦਿੱਲੀ ਬੈਠੇ ਨੇ ਬਾਣੀਏ ਵੈਸੇ ਬੜੇ ਸਿਆਣੇ ਹੁੰਦੇ ਆ, ਉਹ ਜਿਹੜੇ ਆ ਇਹ ਸੋਚਦੇ ਆ ਵੀ ਇਹ ਬੰਦਾ ਸਾਨੂੰ ਵਕਤ ਪਾ ਸਕਦਾ ਹੈ।
ਜੀ। ਅੱਛਾ ਜੀ।
ਪਹਿਲਾਂ ਵੀ ਖਹਿਰਾ ਸਾਹਿਬ ਦੇ ਉੱਤੇ ਝੂਠੇ ਪਰਚੇ ਅ, ਕੀਤੇ ਨੇ ਬਹੁਤ ਜ਼ਿਆਦੇ। ਹੁਣ ਵੀ ਸਾਨੂੰ ਜਿਹੜਾ ਭਰੋਸੇਯੋਗ ਸੂਤਰਾਂ ਤੋਂ ਸਾਡੇ ਕੋਈ ਜਿਹੜੇ ਆਪਣੇ ਅ, ਲਿਹਾਜ਼ ਵਾਲੇ ਅਫਸਰ ਕਹਿ ਲਓ ਜਾਂ ਸੱਜਣ ਬੇਲੀ, ਉੱਥੋਂ ਪਤਾ ਲੱਗਾ ਵੀ ਇਹਨਾਂ ਨੇ ਪਰਚਾ ਜਿਹੜਾ ਆ ਉਹ ਰੈਡੀ ਕਰ ਲਿਆ ਆ ਤੇ ਖਹਿਰਾ ਸਾਹਿਬ ਨੂੰ ਕਿਸੇ ਵੇਲੇ ਵੀ ਇਹ ਅਰੈਸਟ ਕਰ ਸਕਦੇ ਆ।
ਜਿਸ ਦੇ ਕਾਰਨ
ਤੇ ਹਾਂ, ਤੇ ਕੋਈ ਕਿਸਾਨਾਂ ਦੀਆਂ ਜਿਹੜੀਆਂ ਮੀਟਿੰਗਾਂ ਨੇ, ਅਸੀਂ ਪਹਿਲਾਂ ਵਾਂਗੂ ਹੀ ਖਹਿਰਾ ਸਾਹਿਬ ਜਿਹੜੇ ਆ ਆਣ ਕੇ ਕਿਸਾਨਾਂ ਦੇ ਮੁੱਦੇ ਬੜੇ ਜੋਸ਼ੋ ਖਰੋਸ਼ ਨਾਲ ਚੁੱਕਣਗੇ। ਇਸ ਸਰਕਾਰ ਦੀਆਂ ਜਿੰਨੀਆਂ ਵੀ ਨਾਕਾਮੀਆਂ ਜਿਸ ਤਰ੍ਹਾਂ ਪਹਿਲਾਂ ਅਸੀਂ ਜੱਗ ਜ਼ਾਹਰ ਕਰਦੇ ਰਹੇ ਆ, ਉਸ ਤਰ੍ਹਾਂ ਹੀ ਕਰਦੇ ਰਵਾਂਗੇ ਤੇ ਲੜਾਈ ਜਿਹੜੀ ਆ ਅੱਗੇ ਨਾਲੋਂ ਵੀ ਅਸੀਂ ਜਿਹੜੀ ਆ ਤੇਜ਼ ਕਰਾਂਗੇ। ਇਹ ਝੂਠੇ ਪਰਚਿਆਂ ਨਾਲ ਕੁਝ ਨਹੀਂ ਹੋਣਾ, ਕਿਉਂਕਿ ਇਹ ਸਰਕਾਰ ਹੁਣ ਜਾਣੀ ਤੈਅ ਆ।
ਜੀ।
ਇਹਦਾ ਜਿਹੜਾ ਜਾਣਾ ਅ, ਲਿਖਿਆ ਗਿਆ ਵੀ ਇਹ ਸਰਕਾਰ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਪੰਜਾਂ ਚੌਂ ਸੀਟਾਂ ਤੱਕ ਸਿਮਟ ਕੇ ਰਹਿ ਜੂਗੀ ਤੇ ਜਿਹੜੀ ਸਰਕਾਰ ਕਾਂਗਰਸ ਦੀ ਬਣਨੀ ਆ। ਤੇ ਇਹ ਜਿਹੜੇ ਲੋਕ ਨੇ ਦਿੱਲੀ ਬੈਠੇ, ਇਹ ਬਹੁਤ ਸਿਆਣੇ ਨੇ, ਇਹਨਾਂ ਨੂੰ ਪੂਰਾ ਪੂਰਾ ਪਤਾ ਵੀ ਕਿਹੜਾ ਬੰਦਾ ਸਰਕਾਰ ਬਣਾ ਸਕਦਾ, ਕਿਹੜਾ ਕੀ ਕਰ ਸਕਦਾ। ਇਸ ਕਰਕੇ ਖਹਿਰਾ ਸਾਹਿਬ ਨੂੰ ਹਰ ਵਾਰੀ ਟਾਰਗੇਟ ਕਰਦੇ ਆ, ਉਹਨਾਂ ਨੂੰ ਨਿਸ਼ਾਨਾ ਬਣਾਉਂਦੇ ਆ। ਅੱਗੇ ਵੀ ਉਹਨਾਂ ਦੇ ਝੂਠੇ ਪਰਚੇ ਬਹੁਤ ਜ਼ਿਆਦੇ ਕੀਤੇ, ਜਿਹਦੇ ਵਿੱਚੋਂ ਅਸੀਂ ਪਾਕ ਸਾਫ਼ ਹੋ ਕੇ ਨਿਕਲੇ। ਸਾਨੂੰ ਕੋਈ ਡਰ ਨਹੀਂਗਾ। ਪਰ ਮੈਂ ਭਗਵੰਤ ਮਾਨ ਨੂੰ ਇੱਕ ਗੱਲ ਕਹਿਣੀ ਚਾਹਣਾ ਆ ਵੀ ਇਹ ਜਿਹੜੀ ਦੁਸ਼ਮਣੀ ਆ, ਇਹ ਹੁਣ ਤੂੰ ਨਿੱਜੀ ਬਣਾਈ ਜਾਂਦਾ ਆ, ਕਿਉਂਕਿ ਤੇਰੇ ਕੋਲੋਂ ਤੇਰੇ ਮਹਿਕਮੇ ਨਹੀਂ ਸਾਂਭ ਹੁੰਦੇ। ਗ੍ਰਹਿ ਵਿਭਾਗ ਤੇਰੇ ਕੋਲ ਆ, ਉਹਨੂੰ ਚਲਾ ਇਹ ਦਿੱਲੀ ਵਾਲੇ ਰਹੇ ਆ, ਦਿੱਲੀ ਨੂੰ ਅਫਸਰ ਸੱਦ ਰਹੇ ਦਿੱਲੀ ਵੀ ਲੈ ਕੇ ਫਾਈਲਾਂ ਉਹ ਖਹਿਰਾ ਸਾਹਿਬ ਦੀਆਂ, ਨਿਕਲਿਆ ਕੁਛ ਵੀ ਨਹੀਂਗਾ। ਇਸ ਕਰਕੇ ਮੈਂ ਤੈਨੂੰ ਕਹਿਣਾ ਵੀ ਦੁਸ਼ਮਣੀ ਨੂੰ ਨਾ ਵਧਾ, ਇਹਨਾਂ ਅਫਸਰਾਂ ਨੂੰ ਨੱਥ ਪਾ ਵੀ ਬਿਲਕੁਲ ਨਹੀਂ ਜਾਣਾ ਉੱਥੇ, ਇਹਨਾਂ ਨੂੰ ਰੋਕ ਵੀ ਬਿਲਕੁਲ ਨਹੀਂ ਜਾਣਾ। ਤੇ ਜਿਹੜੇ ਦਿੱਲੀ ਵਾਲੇ ਭਈਏ ਆ, ਇਹਨਾਂ ਨੂੰ ਵੀ ਭਜਾ ਤੇ ਪੰਜਾਬ ਦੇ ਲੋਕਾਂ ਦੇ ਨਾਲ ਖੜ ਤੇ ਪੰਜਾਬ ਦੇ ਲੋਕਾਂ ਦੇ ਉੱਤੇ, ਲੀਡਰਾਂ ਤੇ, ਆਪਣੇ ਭਰਾਵਾਂ ਦੇ ਉੱਤੇ ਝੂਠੇ ਪਰਚੇ ਦਰਜ ਦਰਜ ਕਰਨੇ ਬੰਦ ਕਰ।
ਜੀ, ਮੈਂ ਜ਼ਰੂਰ ਇੱਥੇ ਇੱਕ ਸਵਾਲ ਕਰਨਾ ਚਾਹਾਂਗਾ। ਮੌਜੂਦਾ ਸੱਤਾ ਧਿਰ ਦੇ ਮੁੱਖ ਮੰਤਰੀ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਸੁੱਖਪਾਲ ਸਿੰਘ ਖਹਿਰਾ ਜਿਹੜੇ ਨੇ ਪੰਜਾਬ ਦਾ ਮੁੱਦਾ ਨਹੀਂ ਹੈ, ਪੰਜਾਬ ਦੇ ਮੁੱਦੇ ਹੋਰ ਨੇ। ਜੀ
ਯਾਰ ਉਹ ਕੋਰਟ ਜੇ ਉਹਨਾਂ ਨੇ ਬਿਕਰਮਜੀਤ ਸਿੰਘ ਮਜੀਠੀਆ ਫੜਿਆ, ਜੇ ਉਹਨੇ ਕੋਈ ਗਲਤੀ ਕੀਤੀ, ਉਹ ਕੋਰਟ ਨੇ ਤੈਅ ਕਰ ਦੇਣਾ ਆ। ਅਜੇ ਤੱਕ ਤੇ ਕੋਈ ਤੈਅ ਕਰ ਨਹੀਂ ਸਕਿਆ, ਕਿੰਨੇ ਸਾਲ ਹੋ ਗਏ ਪਰਚੇ ਹੋਏ ਤੇ ਕੁਛ ਹੋਇਆ ਇਹਨੂੰ। ਤੇ ਜੇ ਕੋਈ ਉਹਨੇ ਗਲਤੀ ਕੀਤੀ ਹੋਈ ਨਾ ਫੜਿਆ ਲੱਗੇ ਨਾ ਅਗਲੇ ਦੋ ਚੌਂ ਮਹੀਨਿਆਂ 'ਚ ਪਤਾ ਵੀ ਉਹ ਜ਼ਮਾਨਤ ਤੇ ਬਾਹਰ ਆਉਂਦਾ, ਬਰੀ ਹੁੰਦਾ, ਵੇਖ ਲਾਂਗੇ ਮੁੱਖ ਮੰਤਰੀ ਸਾਹਿਬ। ਪਰ ਜਿਹੜੇ ਖਹਿਰਾ ਸਾਹਿਬ ਤੇ ਝੂਠੇ ਪਰਚੇ ਦਰਜ ਕਰ ਰਹੇ, ਉਹ ਆਵੇ ਇਹ ਦਰਬਾਰ ਸਾਹਿਬ ਚੱਲੇ, ਸਹੁੰ ਖਾਵੇ ਵੀ ਉਹਨਾਂ ਦੀ ਕੀ ਗਲਤੀ ਆ, ਕਿੱਥੇ ਉਹਨਾਂ ਨੇ ਕ੍ਰਾਈਮ ਕੀਤਾ ਜਾਂ ਕਿੱਥੇ ਕੋਈ ਗਲਤ ਕੀਤਾ। ਇਹ ਪਬਲਿਕ ਦੇ ਸਾਹਮਣੇ ਸਹੁੰ ਖਾ ਕੇ ਦੱਸੇ ਵੀ ਮਤਲਬ ਖਹਿਰਾ ਸਾਹਿਬ ਜਿਹੜੇ ਆ ਉਹ ਉਹਨਾਂ ਨੇ ਆਹ ਕ੍ਰਾਈਮ ਕੀਤਾ ਤੇ ਉਹਦੇ ਵਿੱਚ ਅਸੀਂ ਉਹਨਾਂ ਨੂੰ ਕਹਿ ਰਹੇ ਆ। ਇਹ ਆਪਣੇ ਦਿੱਲੀ ਵਾਲਿਆਂ ਨੂੰ ਵੀ ਲੈ ਆਵੇ ਨਾਲ, ਉਹ ਵੀ ਆਓ ਸਾਡੇ ਗੁਰਦੁਆਰੇ ਚੜ੍ਹਨ ਜਾਂ ਮੰਦਿਰ ਚੜ੍ਹਨ, ਸਹੁੰ ਖਾ ਕੇ ਦੱਸਣ ਵੀ ਅਸੀਂ ਮਤਲਬ ਇਹ ਪਰਚਾ ਜਿਹੜਾ ਦਰਜ ਕਰ ਰਹੇ ਆ ਸਹੀ ਦਰਜ ਕਰ ਰਹੇ ਆ। ਤੇ ਇਹ ਲੋਕਾਂ ਨੂੰ ਪੰਜਾਬ ਦੇ ਨਾਲ ਉਹਨੇ ਕੀ ਪੰਜਾਬ ਦੇ ਮੁੱਦੇ ਆ, ਉਹ ਚਾਰ ਸਾਲ ਸਰਕਾਰ ਲੰਘ ਗਈ ਆ, ਅੱਧਿਓਂ ਜ਼ਿਆਦਾ ਪੰਜਾਬ ਉਹਨੇ ਰੋੜ ਦਿੱਤਾ ਆ। ਛੇ ਲੱਖ ਕਰੀਬ ਝੋਨਾ ਬਾਸਮਤੀ ਕਮਾਦ ਰੁੜ ਗਿਆ ਆ। ਉਹ ਕਿਸ ਤਰ੍ਹਾਂ ਮੈਂ ਤੇ ਖਹਿਰਾ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਕਾਂਗਰਸ ਦਫ਼ਤਰ ਚੰਡੀਗੜ੍ਹ, ਉਹਦੇ ਵਿੱਚ ਤੁਹਾਨੂੰ ਵਿਖਾਇਆ ਵੀ ਕਿੱਦਾਂ ਉਹ ਪਹਿਲਾਂ ਪਾਣੀ ਕਿੰਨਾ ਆਉਂਦਾ ਆ, ਜੇ ਉਹ ਰਿਲੀਜ਼ ਕੀਤੀ ਜਾਂਦੇ ਟਾਈਮ ਟਾਈਮ ਤੇ ਰਿਲੀਜ਼ ਕੀਤੀ ਜਾਂਦੇ ਤੇ ਇਦਾਂ ਨਾ ਆਪਣੇ ਅੱਗੇ ਤੁਰਿਆ ਜਾਂਦਾ ਪਾਣੀ ਪਾਕਿਸਤਾਨ ਵਾਲੀ ਸਾਈਡ ਨੂੰ, ਇਦਾਂ ਨਾ ਹੁੰਦਾ। ਜਿਹੜਾ ਉਹ ਇੱਕਦਮ ਸਟੋਰ ਕਰਕੇ ਛੱਡਦੇ ਸੀ। ਇਹ ਆਉਣ ਵਾਲੀ ਸਰਕਾਰ ਦੇ ਵਿੱਚ ਅਸੀਂ ਪੂਰੇ ਜ਼ੋਰ ਨਾਲ ਸਾਡੀ ਸਰਕਾਰ 'ਚ ਆਵਾਜ਼ ਉਠਾਵਾਂਗੇ ਵੀ ਉਹ ਕਿਹਦੀ ਕਿਹਦੀ ਨਲਾਇਕੀ ਆ, ਇਹਨਾਂ ਦੇ ਇਹ ਮੁੱਖ ਮੰਤਰੀ ਦੀ ਜਾਂ ਉਹ ਜਿਹੜਾ ਸੈਕਟਰੀ ਆ ਕੀ ਕ੍ਰਿਸ਼ਨ ਕੁਮਾਰ ਜੀ ਦਾ ਨਾਂ ਲੈਂਦੇ ਉਹਦੀ ਪਰਚੇ ਦਰਜ ਹੋਣੇ ਚਾਹੀਦੇ ਆ ਉਹਨਾਂ ਦੇ, ਜਿਹੜੇ ਕਿਸਾਨਾਂ ਦਾ ਇੰਨਾ ਉਹਨਾਂ ਜਾਨ ਮਾਲ ਦਾ ਤੇ ਫਸਲ ਦਾ ਨੁਕਸਾਨ ਕੀਤਾ। ਕਦੀ ਉੱਨੀ ਸੌ ਸੰਤਾਲੀ ਤੋਂ ਬਾਅਦ ਜਾਂ ਪੁਰਾਣੇ ਜਿੰਨੇ ਐਤਕੀ ਫਲੱਡ ਆਏ ਨੇ, ਜਿੰਨਾ ਐਤਕੀ ਪੰਜਾਬ ਰੁੜਿਆ, ਤੁਸੀਂ ਦੱਸੋ ਕਦੀ ਰੁੜਿਆ ਇੰਨਾ? ਇਹਨਾਂ ਦੇ ਨੁਕਸਾਨ ਕਦੀ ਵੀ ਨਹੀਂ ਹੋਇਆ ਜਿੰਨਾ ਨੁਕਸਾਨ ਇਹ ਇਹ ਪੰਜਾਬ ਨੂੰ ਇਹਨਾਂ ਕਿੱਥੇ ਲੈ ਗਏ। ਉਹ ਤੇ ਸਾਡੇ ਲੋਕ ਸੇਵਾ ਭਾਵਨਾ ਵਾਲੇ ਆ, ਜਿਹੜੇ ਬਾਹਰਲੇ ਐਨ ਆਰ ਆਈ ਭਰਾ ਵੀ ਬੈਠੇ ਨੇ, ਉਹ ਲੋਕਾਂ ਦੀ ਮਦਦ ਕਰ ਰਹੇ ਵੀ ਸਟੈਂਡ ਹੋ ਜਾਣਗੇ। ਜੇ ਸਾਡੀ ਨਾ ਮਦਦ ਕਰਦਾ ਤੇ ਕਿਹਨੇ ਸਟੈਂਡ ਹੋਣਾ? ਸਟੈਂਡ ਹੀ ਨਹੀਂ ਕਿਸੇ ਨੇ ਹੋਣਾ। ਇਹਨਾਂ ਨੇ ਤੇ ਪੰਜਾਬ ਦਾ ਕੀ ਸਵਾਰਨਾ ਸੀ, ਇਹਨਾਂ ਨੇ ਪੰਜਾਬ ਬਰਬਾਦ ਕਰਕੇ ਸੁੱਟ ਦਿੱਤਾ ਆ। ਇਹ ਲੋਕ ਇਹਨਾਂ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਝੂਠੇ ਪਰਚਿਆਂ ਦਾ ਤੇ ਆ ਪਾਣੀ ਦਾ ਜਿਹੜਾ ਨਾ ਕਹਿਰ, ਇਹ ਇਹ ਜਵਾਬ ਲੋਕ ਦੋ ਹਜ਼ਾਰ ਸਤਾਈ ਜਨਵਰੀ ਦੇ ਵਿੱਚ, ਫਰਵਰੀ 'ਚ ਇਹਨਾਂ ਨੂੰ ਦੇਣਗੇ।
ਰਾਜਾ ਵੜਿੰਗ ਜੀ ਪ੍ਰਧਾਨ ਨੇ ਜਿਹੜੇ ਤੁਹਾਡੇ ਕਾਂਗਰਸ ਦੇ, ਉਹ ਹਰ ਵਿਸ਼ੇ ਤੇ ਲਾਈਵ ਵੀ ਹੁੰਦੇ ਆ, ਕੋਈ ਵੀ ਗੱਲਬਾਤ ਹੋਵੇ ਉਹ ਲਾਈਵ ਹੁੰਦੇ ਨੇ। ਲੇਕਿਨ ਇਸ ਮਸਲੇ ਦੇ ਵਿੱਚ ਜਿਹੜੀ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਹੈ ਉਹ ਆਪਣੇ ਲੀਡਰਾਂ ਨਾਲ ਕਿੰਨਾ ਕੁ ਸਾਥ ਦੇ ਰਹੀ ਹੈ, ਇਹ ਵੀ ਜ਼ਰੂਰ ਦੱਸਿਓ।
ਨਹੀਂ, ਲੀਡਰਸ਼ਿਪ ਚਰਨਜੀਤ ਸਿੰਘ ਚੰਨੀ ਹੋਣਾ ਦਾ ਆ ਗਿਆ ਸੀ ਉਦਣ ਹੀ, ਬਿਆਨ ਵੀ ਆ ਗਿਆ ਸੀ, ਉਹ ਬੋਲੇ ਵੀ ਤੇ ਫੇਸਬੁੱਕ ਤੇ ਵੀ ਪਾਇਆ ਸੀ।
ਜੀ ਜੀ
ਬਾਅਦ ਦੇ ਵਿੱਚ ਕਿੱਕੀ ਢਿੱਲੋਂ ਜੀ ਨੇ, ਪ੍ਰਗਟ ਸਿੰਘ ਹੋਣਾ ਨੇ, ਗੁਰਜੀਤ ਔਜਲੇ ਨੇ, ਹਰਮਿੰਦਰ ਸਿੰਘ ਗਿੱਲ ਹੋਣਾ ਨੇ, ਸਾਰੇ ਲੀਡਰਸ਼ਿਪ ਬੋਲ ਰਹੇ ਆ।
ਜੀ ਜੀ
ਪ੍ਰਧਾਨ ਜੀ ਵੀ ਸਾਨੂੰ ਪਤਾ ਲੱਗਾ ਕੱਲ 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 ਜਾ ਕੇ ਆਏ ਆ, ਘਰੇ ਵੀ ਜਾ ਕੇ ਆਏ ਆ, ਤੇ ਪ੍ਰਧਾਨ ਜੀ ਨੇ ਫੇਸਬੁੱਕ ਤੇ ਕੱਲ ਪਾਇਆ।
ਜੀ ਜੀ
ਜਾਂ ਉਦਣ ਹੀ ਚੱਕਾ ਜਾਮ ਕਰਦੀ, ਸਰਕਾਰ ਦੇ ਨੱਕ 'ਚ ਦਮ ਕਰਦੀ, ਉਹਨਾਂ ਦੀ ਜੁਰਤ ਹੀ ਨਹੀਂ ਪੈਣੀ ਵੀ ਕੱਲ ਨੂੰ ਕਿਸੇ ਲੀਡਰ ਨੂੰ ਐਮਐਲਏ, ਇੱਕ ਐਡਾ ਵੱਡੇ ਕੱਦਾਵਰ ਲੀਡਰ ਨੇ, ਐਮਐਲਏ ਨੇ, ਮੌਜੂਦਾ ਥ੍ਰੀ ਟਾਈਮ ਦੇ ਸਾਬਕਾ ਐਲਓਪੀ ਨੇ, ਤੇ ਜੇ ਸਾਡੀ ਪਾਰਟੀ ਕੋਈ ਪ੍ਰੋਗਰਾਮ ਦਿੰਦੀ, ਅਸੀਂ ਸੜਕਾਂ ਜਾਮ ਕਰਦੇ ਜਾਂ ਚੰਡੀਗੜ੍ਹ ਦੇ ਵਿੱਚ ਪ੍ਰੋਟੈਸਟ ਰੱਖਦੇ, ਤੇ ਸਰਕਾਰ ਦੀ ਜੁਰਤ ਹੀ ਨਹੀਂ ਪੈਣੀ ਵੀ ਕੱਲ ਨੂੰ ਕੋਈ ਨਿੱਕੇ ਮੋਟੇ ਵਰਕਰ ਤੇ, ਕੋਈ ਸਾਡੇ ਵਰਗੇ ਦੇ ਜਾਂ ਦੂਜੇ ਤੀਜੇ ਦੇ ਕਿਸੇ ਤੇ ਹੋਰ ਤੇ, ਕਿ ਉਹਨਾਂ ਦੀ ਜੁਰਤ ਹੀ ਨਹੀਂ ਪੈਣੀ।
ਜੀ ਜੀ
ਕਾਂਗਰਸ ਪਾਰਟੀ ਦਾ ਕੱਦ ਹੀ ਕਿਤੇ ਵੱਧ ਜਾਣਾ ਸੀ, ਮਤਲਬ ਧਰਨਾ ਲਾਉਣਾ ਵੀ ਇਹ ਆ ਗਏ ਪਿੱਛੇ। ਹਾਂਜੀ, ਇਹ ਤੇ ਗੱਲਾਂ ਹੈਗੀਆਂ ਨੇ, ਤੁਸੀਂ ਸਭ ਜਾਣਦੇ ਜੇ ਤੇ ਬਾਹਰ ਵੀ ਤੁਸੀਂ ਕਰਦੇ ਜੇ, ਲੋਕੀ ਤੁਹਾਨੂੰ ਦੱਸਦੇ ਹੀ ਹੁਣ, ਉਹਦੇ ਬਾਰੇ ਮੈਂ ਤੁਹਾਨੂੰ ਖੁੱਲ੍ਹ ਕੇ ਕੁਝ ਨਹੀਂ ਦੱਸ ਸਕਦਾ।
ਉਹ ਪ੍ਰਧਾਨ ਨੇ ਨੈਸ਼ਨਲ, ਤੁਸੀਂ ਪੰਜਾਬ ਦੇ ਪ੍ਰਧਾਨ ਹੋ, ਕੀ ਕਹਿਣਾ ਚਾਹੋਗੇ ਕਿ ਲੋਕਾਂ ਦਾ ਪਿਆਰ ਜਿਹੜਾ ਖਹਿਰਾ ਸਾਹਿਬ ਪ੍ਰਤੀ ਹੈ ਉਹ ਕਿਹੋ ਜਿਹਾ ਹੈ, ਕਿਹੋ ਜਿਹਾ ਲੋਕ ਉਹਨਾਂ ਨੂੰ ਪਿਆਰ ਕਰਦੇ ਆ? ਤੇ ਜੇ ਮੰਨੀਏ ਸੱਤਾ ਧਿਰ ਦੀ, ਉਹ ਕਹਿੰਦੇ ਆ ਕਿ ਪਹਿਲਾਂ ਸਾਡੇ 'ਚ ਰਹੇ, ਸਾਡੇ ਨਹੀਂ ਬਣੇ, ਹੁਣ ਕਾਂਗਰਸ ਚਲ ਗਏ, ਉਹ ਤੋਂ ਪਹਿਲਾਂ ਉਹ ਅਕਾਲੀ ਦਲ 'ਚ ਸੀਗੇ। ਕਿਵੇਂ ਵੇਖਦੇ ਹੋ ਇਹਨਾਂ ਆਰੋਪਾਂ ਨੂੰ ਵੀ?
ਜਿਹੜੇ ਸੱਤਾਧਾਰੀ ਆ ਉਹ ਤੇ ਇੱਕ ਠੱਗਾਂ ਦੀ ਜਮਾਤ ਸੀ। ਉਹ ਜਦੋਂ ਖਹਿਰਾ ਸਾਹਿਬ ਨੇ ਵੇਖ ਲਿਆ ਵੀ ਇਹ ਪੰਜਾਬ ਹਿਤੈਸ਼ੀ ਨਹੀਂ ਗੇ, ਇਹਨਾਂ ਨੇ ਲੋਕਾਂ ਨੂੰ ਝੂਠ ਬੋਲ ਕੇ ਸਰਕਾਰ ਬਣਾ ਕੇ ਪੰਜਾਬ ਲੁੱਟਣਾ ਆ। ਖਹਿਰਾ ਸਾਹਿਬ ਪੰਜਾਬ ਦੀ ਗੱਲ ਕਰਦੇ ਆ, ਆਪਣੇ ਲੋਕਾਂ ਦੀ ਗੱਲ ਕਰਦੇ ਆ। ਖਹਿਰਾ ਸਾਹਿਬ ਨੇ ਉਦੋਂ ਹੀ ਮਨ ਬਣਾ ਲਿਆ ਵੀ ਇਹਨਾਂ ਚੋਰਾਂ ਦੇ ਨਾਲ, ਇਹਨਾਂ ਡਾਕੂਆਂ ਦੇ ਨਾਲ ਮੈਂ ਰਹਿਣਾ ਨਹੀਂਗਾ, ਕਿਉਂਕਿ ਇਹ ਅੰਦਰ ਬਹਿ ਕੇ ਪੰਜਾਬ ਨੂੰ ਲੁੱਟਣ ਦੀਆਂ ਵਿਉਂਤਾਂ ਘੜਦੇ ਸੀ ਵੀ ਪੰਜਾਬ ਕਿਸ ਤਰ੍ਹਾਂ ਆਪਾਂ ਬਰਬਾਦ ਕਰਨਾ ਹੈ, ਉਹ ਤੁਸੀਂ ਸਾਰੇ ਹੁਣ ਵੇਖ ਹੀ ਰਹੇ ਜੇ। ਇਸ ਕਰਕੇ ਖਹਿਰਾ ਸਾਹਿਬ ਨੂੰ ਕੁਝ ਮਜਬੂਰੀਆਂ ਕਰਕੇ ਉੱਧਰ ਜਾਣਾ ਪਿਆ, ਉਹ ਵੀ ਕੋਈ ਸਮਾਂ ਹੁੰਦਾ ਆ। ਤੇ ਜਦੋਂ ਇਹਨਾਂ ਨੂੰ ਪਤਾ ਲੱਗਾ ਵੀ ਇਹ ਪੰਜਾਬ ਨੂੰ ਲੁੱਟਣ ਵਾਸਤੇ ਪਲਾਨ ਬਣਾ ਰਹੇ ਨੇ, ਖਹਿਰਾ ਸਾਹਿਬ ਨੇ ਉਸੇ ਵੇਲੇ ਉਹਨਾਂ ਨੂੰ ਜਿਹੜਾ ਛੱਡ ਦਿੱਤਾ।
ਵਾਰ-ਵਾਰ ਸੱਤਾ ਧਿਰ ਵੱਲੋਂ ਕਿਹਾ ਜਾਂਦਾ ਕਿ ਜਦੋਂ ਇਹਨਾਂ ਦੀ ਸਰਕਾਰ ਸੀ ਉਦੋਂ ਕੰਮ ਕਰ ਲੈਂਦੇ, ਜਦੋਂ ਇਹਨਾਂ ਦੀ ਸਰਕਾਰ ਸੀ ਉਦੋਂ ਕੰਮ ਕਰ ਲੈਂਦੇ।
ਸਾਡੀ ਸਰਕਾਰ 'ਚ ਬਹੁਤ ਜ਼ਿਆਦਾ ਕੰਮ ਹੋਏ ਆ। ਆ ਜਿੰਨੇ ਸੱਤਰ ਸਾਲਾਂ 'ਚ ਕਾਂਗਰਸ ਨੇ ਕੀਤੇ ਆ, ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇਣ, ਭਾਖੜਾ ਜਿਹੜਾ ਡੈਮ ਆ ਉਹਦੀ ਦੇਣ, ਬਿਜਲੀ ਦੀ ਦੇਣ, ਐਗਰੀਕਲਚਰ ਯੂਨੀਵਰਸਿਟੀ ਦੀ ਦੇਣ, ਤੁਹਾਨੂੰ ਕਿੰਨੇ ਕੁ ਗਿਣਾ ਦਈਏ? ਇਹ ਸਾਰੇ ਕਾਂਗਰਸ ਨੇ ਕੰਮ ਕੀਤੇ ਆ। ਪਿਛਲੀ ਪੰਜ ਸਾਲ ਦੀ ਸਰਕਾਰ ਦੇ ਵਿੱਚ ਮੈਨੂੰ ਦੱਸੋ ਵੀ ਕਿੱਡਾ ਵੱਡਾ ਕੋਈ ਹੜ੍ਹ ਆਇਆ ਸੀ? ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਹ ਵੀ ਪਹਿਲਾਂ ਹੀ ਤਿਆਰੀ ਰੱਖਦੇ ਸੀ, ਪਹਿਲਾਂ ਹੀ ਪੂਰੀ ਤਿਆਰੀ ਕਰਕੇ ਤੇ ਬਹੁਤ ਨਾਮਾਤਰ ਨੁਕਸਾਨ ਹੁੰਦਾ ਸੀ ਸਾਉਣ ਦੇ ਵਿੱਚ ਆਣ ਕੇ। ਪਰ ਹੁਣ ਤੇ ਜਿਹੜੀ ਆ ਇਹ ਕਿਸੇ ਦੋ ਸੌ ਸਾਲ ਦੀ ਕਿਤੇ ਕਮੀ ਨਿਕਲ ਗਈ ਆ, ਕਦੀ ਇਸ ਤਰ੍ਹਾਂ ਦੇ ਹੜ੍ਹ ਆਏ ਨਹੀਂ ਜੋ ਐਤਕੀ ਹੋਇਆ। ਇਹ ਸਾਰੀ ਜਿਹੜੀ ਆ ਸਰਕਾਰ ਦੀ ਨਾਕਾਮੀ ਆ। ਪਿਛਲੇ ਪੰਜਾਂ ਸਾਲਾਂ ਦੇ ਵਿੱਚ ਨਸ਼ਾ ਕਿੱਥੇ ਸੀ, ਦੱਸੋ ਮੈਨੂੰ? ਹੁਣ ਤੇ ਤੁਸੀਂ ਇੱਥੇ ਬੈਠੇ ਲਿਆਓ, ਪੰਜਾਂ ਮਿੰਟਾਂ 'ਚ ਸੱਦ ਲਓ, ਜਿੰਨਾ ਮਰਜ਼ੀ ਲੈ ਲਓ, ਆਨਲਾਈਨ ਹੀ ਵਿਕਦਾ ਕੁੜੀ ਆ, ਤੁਹਾਨੂੰ ਵੀ ਪਤਾ ਹੀ ਆ। ਤੇ ਉਦੋਂ ਕਿੱਥੇ ਸੀ? ਉਦੋਂ ਕਿੰਨੇ ਕਿੰਨੇ ਲੋਕਾਂ ਦੇ ਘਰ ਢਾਏ ਗਏ, ਲੋਕਾਂ ਨੂੰ ਪਰਚੇ ਦਰਜ ਕੀਤੇ ਗਏ, ਲੱਕ ਤੋੜ ਕੇ ਸੁੱਟਦਾ ਸੀ ਨਸ਼ਿਆਂ ਦਾ। ਹੁਣ ਕੀ ਬਣ ਰਿਹਾ? ਤੁਸੀਂ ਧਰਮ ਮਾਨ ਦੇ ਨਾਲ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਦੱਸੋ ਵੀ ਹੁਣ ਕੀ ਬਣ ਰਿਹਾ।
ਜਿਮਣੀ ਚੋਣ ਨੂੰ ਲੈ ਕੇ ਵੀ ਅਖਾੜਾ ਬੜਾ ਸਰਗਰਮ ਹੈ ਤੇ ਕਹਿੰਦੇ ਕਿ ਕਾਂਗਰਸ ਕਾਂਗਰਸ ਨੂੰ ਨਾ ਮਾਰੇ, ਕਾਂਗਰਸ ਮਰਦੀ ਨਹੀਂ, ਕਿਉਂਕਿ ਪੁਰਾਣੇ ਲੀਡਰਾਂ ਨੂੰ ਕੋਈ ਕਹਿੰਦਾ ਕਿ ਅੱਖੋਂ ਪਰੋਖੇ ਕੀਤਾ ਜਾ ਰਿਹਾ ਜਿਹੜੇ।
ਸ਼ੁਰੂ ਤੋਂ ਤੇ ਯਾਰ ਮੈਂ ਉੱਨੀ ਸੌ ਬਾਨਵੇਂ ਦਾ ਆ, ਸਭ ਤੋਂ ਪੁਰਾਣਾ ਤੁਹਾਨੂੰ ਪਤਾ ਮੈਂ ਤੁਰਿਆ ਫਿਰਦਾ, ਤੁਸੀਂ ਵੀ ਛੋਟੇ ਛੋਟੇ ਹੁੰਦੇ ਵੇਂਦੇ ਹੋਗੇ।
ਜੀ ਜੀ ਜੀ
ਹਾਂਜੀ, ਤੇ ਮੈਂ ਤੇ ਆਪ ਜੇ ਪਾਰਟੀ ਪ੍ਰਧਾਨ ਜਿਹੜਾ ਉਹ ਸਭ ਦਾ ਪਿਓ ਹੁੰਦਾ ਆ, ਉਹ ਮੈਨੂੰ ਕਵੇ ਵੀ ਤੂੰ ਲੜ ਤੇ ਮੇਰੀ ਤਿਆਰੀ ਆ, ਮੈਂ ਲੜੂੰਗਾ ਤੇ ਸੀਟ ਵੀ ਜਿੱਤਾਂਗੇ।
ਜੀ
ਤੇ ਬਾਕੀ ਹੁਣ ਕੀ ਚੱਲ ਰਿਹਾ ਉਹ ਤੁਸੀਂ ਮੈਨੂੰ ਪਹਿਲਾਂ ਆਫ ਕੈਮਰਾ ਮੇਰੇ ਨਾਲ ਗੱਲਾਂ ਕਰ ਹੀ ਰਹੇ ਹੋ ਵੀ ਧੜੇ ਆਪੋ ਆਪਣੇ ਦੀ ਕਰਦੇ, ਉਹ ਕਰਦੇ, ਕਈ ਗੱਲਾਂ ਤੋਂ ਕੀਤੀਆਂ ਨੇ। ਉਹ ਹੁਣ ਬਾਕੀ ਇਹ ਹਾਈ ਕਮਾਂਡ ਦੇ ਹੱਥ ਆ। ਜੇ ਦਿੱਲੀ ਵਾਲੇ ਜਾਂ ਸਾਡੀ ਪਾਰਟੀ ਦਾ ਪ੍ਰਧਾਨ ਮੈਨੂੰ ਕਹੂਗਾ ਵੀ ਮਿੱਠੇ ਲੜ, ਤੇ ਫਿਰ ਇੱਕ ਬੰਨੇ ਗੱਲ ਲਾ ਦਿਆਂਗੇ, ਲੜ ਕੇ ਵਿਖਾ ਦਿਆਂਗੇ ਉਹਨੂੰ ਵੀ ਲੜੀ ਇਲੈਕਸ਼ਨ। ਹਾਂਜੀ, ਤੇ
ਜੇ ਕਿਸੇ ਹੋਰ ਨੂੰ ਮਿਲਦੀ ਤੇ ਕਿਰਨਜੀਤ ਸਿੰਘ ਫਿਰ ਉਹਦੇ ਨਾਲ ਵੀ ਤੁਰੇਗਾ ਕਿ ਨਹੀਂ?
ਫਿਰ ਤੇ ਸਾਡੀ ਤੇ ਯਾਰ ਪਾਰਟੀ ਆ, ਜਿਹਨੂੰ ਮਰਜ਼ੀ ਫਿਰ ਉਹ ਪ੍ਰਧਾਨ ਜਿਹਨੂੰ ਦੇ ਦੇਵੇ ਉਹਦੀ ਮਰਜ਼ੀ ਆ।
ਜੀ।
ਤੁਰਨਾ ਤੇ ਅਸੀਂ ਪਾਰਟੀ ਆ ਕਾਂਗਰਸ ਦੀ, ਕਿਤੇ ਬਾਹਰ ਥੋੜੀ ਜਾਵਾਂਗੇ।
ਉੱਪਰਲੇ ਲੈਵਲ ਤੋਂ ਲੈ ਕੇ ਥੱਲੇ ਤੱਕ ਕਾਂਗਰਸ ਇਕੱਠੀ ਆ ਜਾਂ ਨਹੀਂ ਇਕੱਠੀ?
ਇਕੱਠੀ ਆ ਕਾਂਗਰਸ, ਕੋਈ ਗੱਲ ਨਹੀਂ, ਇਹੋ ਜਿਹੀ ਨਿੱਕੀਆਂ ਮੋਟੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਆ। ਐਂਡ ਕਾਂਗਰਸ ਜਿਹੜੀ ਆ ਉਹ ਇਕੱਠੀ ਆ। ਤੇ ਆਉਂਦੇ ਸਾਲ ਦੇ ਵਿੱਚ ਤੁਸੀਂ ਜਿਹੜੀ ਦੋ ਹਜ਼ਾਰ ਛੱਬੀ ਫਰਵਰੀ ਆ, ਉਦੋਂ ਬਾਅਦ ਤੁਹਾਨੂੰ ਮੈਂ ਵਿਖਾਊਂਗਾ। ਉਦੋਂ ਬਾਅਦ ਤੁਸੀਂ ਆਪ ਕਹੋਗੇ, ਦੋ ਹਜ਼ਾਰ ਛੱਬੀ ਫਰਵਰੀ ਮਾਰਚ ਤੋਂ ਬਾਅਦ ਤੁਸੀਂ ਕਹੋਗੇ ਵੀ ਤੁਹਾਡੀ ਸਰਕਾਰ ਭਾਰੀ ਬਹੁਮਤ ਨਾਲ ਆ ਰਹੀ ਆ।
ਸਤਾਈ ਦੇ ਵਿੱਚ ਕਿਵੇਂ ਦੇ ਨਤੀਜੇ ਵੇਖਦੇ ਹੋ ਜੀ?
ਸਤਾਈ ਦੇ ਵਿੱਚ ਸੌ ਸੀਟ ਤੇ ਸਰਕਾਰ ਬਣੂਗੀ ਕਾਂਗਰਸ ਦੀ, ਸਾਰੇ ਇਕੱਠੇ ਹੋ ਜਾਣਗੇ, ਇਕੱਠੇ ਹੋ ਕੇ ਚੱਲਣਗੇ, ਜਿਹਨੂੰ ਪੰਜਾਬ ਚਾਹੁੰਦਾ ਉਹਨੂੰ ਅੱਗੇ ਲਾਉਣਗੇ, ਸਾਰਾ ਕੁਝ ਵਧੀਆ ਹੋਊਗਾ, ਤੁਸੀਂ ਬੇਫਿਕਰ ਹੋ ਜਾਓ।
ਕਾਂਗਰਸ ਪਾਰਟੀ ਦੇ ਵੱਲੋਂ ਪੰਜਾਬ ਪ੍ਰਧਾਨ ਕਿਰਨਜੀਤ ਸਿੰਘ ਮਿੱਠਾ ਜੀ ਸਾਡੇ ਨਾਲ ਬੈਠੇ ਹੋਣ ਕਿਸਾਨ ਵਿੰਗ ਦੇ, ਤੇ ਕਿਸਾਨਾਂ ਦੀ ਗੱਲ ਕਿਉਂ ਨਾ ਹੋਵੇ। ਗੱਲ ਕਰਦੇ ਆ ਕਿ ਕੇਂਦਰ ਸਰਕਾਰ ਨੇ, ਪੰਜਾਬ ਸਰਕਾਰ ਨੇ ਹੜ੍ਹਾਂ ਦੇ ਦੌਰਾਨ ਜੋ ਕੁਝ ਪੰਜਾਬ ਦੇ ਲਈ ਕੀਤਾ, ਤੁਸੀਂ ਕਿਵੇਂ ਵੇਖਦੇ ਹੋ ਜੀ?
ਇਹਨਾਂ ਨੇ ਬਿਲਕੁਲ ਨਾ ਮਾਤਰ ਵੀ ਨਹੀਂ ਕੀਤਾ, ਇੱਕ ਮਤਲਬ ਆਟੇ ਦੇ ਵਿੱਚ ਲੂਣ ਬਰਾਬਰ ਵੀ ਨਹੀਂ ਇਹਨਾਂ ਕੀਤਾ, ਕਿਉਂਕਿ ਉੱਥੇ ਅਜਨਾਲਾ ਸਾਈਡ ਤੇ ਵੀ ਸਾਡੇ ਹਰੀਕੇ ਪੱਤਨ ਵੀ ਕਿੰਨਾ ਨੁਕਸਾਨ ਹੋਇਆ, ਪੰਜਾਬ ਦੇ ਹੋਰ ਕਿੰਨਿਆਂ ਦੇ ਕੋਨਿਆਂ ਤੇ ਕਿੰਨਾ ਨੁਕਸਾਨ ਹੋ ਗਿਆ। ਹੁਣ ਜਿਹੜਾ ਉੱਥੇ ਪੰਜ ਛੇ ਸੌ ਕਿੱਲਾ ਤੇ ਬਾਗ ਹੀ ਸੀ, ਜਿਹੜਾ ਪੰਜੀ ਪੰਜੀ ਤੀਹ ਤੀਹ ਸਾਲ ਪੁਰਾਣਾ ਬਾਗ ਸੀ, ਜਿਹੜਾ ਸਾਰਾ ਦਫਾ ਹੋ ਗਿਆ। ਲੋਕਾਂ ਦਾ ਸਾਢੇ ਚਾਰ ਚਾਰ ਲੱਖ ਦਾ ਕਿੱਲਾ ਇੱਕ ਸਾਲ ਵਾਸਤੇ ਠੇਕੇ ਤੇ ਚੜਿਆ ਸੀ, ਤੇ ਉਹ ਜੀ ਜਿਹੜਾ ਪੰਜ ਛੇ ਸੌ ਕਿੱਲਾ ਬਾਗ ਹੀ ਖਤਮ ਹੋ ਗਿਆ, ਉਹ ਉਹ ਕਿੱਥੇ ਜਾ ਡਿੱਗੇ ਲੋਕ? ਕਿਸੇ ਦਾ ਵੀਹ ਕਿੱਲੇ, ਕਿਸੇ ਦਾ ਦਸ, ਕਿਸੇ ਦਾ ਤੀਹ। ਉਹਨਾਂ ਨੂੰ ਕਿਸੇ ਨੂੰ ਇਹ ਵੀਹ ਹਜ਼ਾਰ ਦੇ ਦੇਣਗੇ, ਉੱਨੀ ਹਜ਼ਾਰ ਦੇ ਦੇਣਗੇ, ਉਹਦੇ ਨਾਲ ਕੀ ਬਣਨਾ ਹੈ? ਇਹ ਸਰਕਾਰ ਨੇ ਨਾ ਸੈਂਟਰ ਨੇ ਕੋਈ ਮਦਦ ਕੀਤੀ ਆ ਤੇ ਨਾ ਇਹਨਾਂ ਨੇ ਕੋਈ ਮਦਦ ਕੀਤੀ ਆ। ਡਾਇਰੈਕਟ ਕਿਸਾਨਾਂ ਦੇ ਅਕਾਊਂਟਾਂ ਦੇ ਵਿੱਚ ਪੈਸੇ ਵੇਖ ਕੇ, ਜਿਹਦਾ ਕਮਾਦ ਦਾ ਨੁਕਸਾਨ ਹੋਇਆ ਜਾਂ ਜਿਹਦੇ ਬਾਗ ਦਾ ਨੁਕਸਾਨ ਹੋਇਆ ਜਾਂ ਝੋਨੇ ਦਾ, ਬਾਸਮਤੀ ਦਾ, ਉਸ ਤਰੀਕੇ ਦੇ ਨਾਲ ਸੈਂਟਰ ਸਰਕਾਰ ਨੂੰ ਡਾਇਰੈਕਟ ਕਿਸਾਨਾਂ ਦੇ ਜਿਹੜੇ ਅਕਾਊਂਟਾਂ ਦੇ ਵਿੱਚ ਪੈਸੇ ਜਿਹੜੇ ਆ ਖਾਤਿਆਂ 'ਚ ਪਾਉਣੇ ਚਾਹੀਦੇ ਆ। ਹੁਣ ਵੀ ਮੈਂ ਕਹਿੰਦਾ ਵੀ ਸਰਕਾਰ ਦੇ ਕੋਲ ਕੋਈ ਗੱਲ ਨਹੀਂ ਹੁੰਦੀ, ਵੀਹ ਹਜ਼ਾਰ ਕਰੋੜ ਰੁਪਈਆ ਕਿੱਡਾ ਗਿਆ। ਸਰਕਾਰ ਬਣਾ ਕੇ ਸੈਂਟਰ ਆਪਣੀ ਟੀਮ ਭੇਜੇ, ਉਹ ਆਪਣੇ ਗਰਦੌਰੀਆਂ ਕਰਾ ਕੇ ਲਿਖ ਕੇ ਪੰਜਾਬ ਵੱਖਰਾ ਦੇਵੇ, ਸੈਂਟਰ ਵਾਲੇ ਵੱਖਰਾ ਦੇਣ, ਡਾਇਰੈਕਟ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਜਾਣੇ ਚਾਹੀਦੇ ਆ।
ਹੁਣ ਕਹਿੰਦੇ ਨੇ ਪੰਜਾਬ ਸਰਕਾਰ ਕਹਿੰਦੀ ਸੈਂਟਰ ਨੇ ਪੈਸੇ ਘੱਟ ਦਿੱਤੇ ਆ, ਤੇ ਸੈਂਟਰ ਵਾਲੇ ਕਹਿੰਦੇ ਵੀ ਸਾਡੇ ਕੋਲ ਜਿੰਨੇ ਮੰਗੇ ਅਸੀਂ ਓਨੇ ਦੇ ਦਿੱਤੇ ਆ। ਤੁਹਾਨੂੰ ਲੱਗਦਾ ਨਹੀਂ ਕਿ ਇੱਥੇ ਮੰਗਣ ਵਾਲੇ ਵੀ ਉਹੋ ਜਿਹੇ ਤੇ ਦੇਣ ਵਾਲੇ ਵੀ ਉਹੋ ਜਿਹੇ?
ਇਹ ਪੰਜਾਹ ਪੰਜਾਹ ਹਜ਼ਾਰ ਕਰੋੜ ਦਾ ਲੋਨ ਲੈਂਦੇ ਨੇ ਪੰਜਾਬ ਵਾਲੇ, ਜਾਂ ਕਦੀ ਵੀਹ ਹਜ਼ਾਰ ਕਰੋੜ, ਪੰਜਾਹ ਹਜ਼ਾਰ ਕਰੋੜ, ਇਹ ਕਿੰਨਾ ਲੋਨ ਲੈਤਾ ਲੈ ਲਿਆ ਨਾ ਜਦੋਂ ਦੀ ਸਰਕਾਰ ਬਣੀ ਆ। ਤੇ ਕਿੱਡੀ ਕੁ ਵੱਡੀ ਗੱਲ ਆ, ਉਸ ਲੋਨ ਦੇ ਵਿੱਚੋਂ ਇਹ ਨਾ ਕੇਜਰੀਵਾਲ ਨੂੰ ਦੇਣ, ਬਾਹਰਲੀਆਂ ਸਟੇਟਾਂ ਦੇ ਆਪਦੇ ਜਹਾਜ਼ਾਂ ਦੇ ਕਿਰਾਏ ਦੂਜੇ ਤੀਜੇ ਨਾ ਅਯਾਸ਼ੀਆਂ ਕਰਨ, ਸਾਡੇ ਕਿਸਾਨਾਂ ਨੂੰ ਦੇ ਦੇਣ। ਇਹ ਜਿਹੜਾ ਲੋਨ ਲੈਂਦੇ ਨੇ, ਹੋਰ ਲੈ ਲੈਣ ਵੀਹ ਪੰਜੀ ਹਜ਼ਾਰ ਕਰੋੜ ਲੋਨ, ਤੇ ਉਹ ਸਿੱਧਾ ਹੀ ਕਿਸਾਨਾਂ ਦੇ ਖਾਤਿਆਂ 'ਚ ਪਾ ਦੇਣ ਤੇ ਪਤਾ ਲੱਗੇ ਕਿਸਾਨਾਂ ਨੂੰ ਪੈਸੇ ਦਿੱਤੇ ਆ। ਤੇ ਪਹਿਲਾਂ ਵੀ ਇਹਨਾਂ ਕੋਲ ਬਾਰਾਂ ਹਜ਼ਾਰ ਕਰੋੜ ਜਿਹੜਾ ਪਿਆ ਆ, ਤੇ ਇਹ ਉਹਦੇ ਵਿੱਚੋਂ ਵੀ ਇਹਨਾਂ ਕਿਸਾਨਾਂ ਨੂੰ ਕੁਝ ਨਹੀਂ ਦਿੱਤਾ। ਇਸ ਕਰਕੇ ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਵੀ ਕਿਸਾਨਾਂ ਦੇ ਸਿੱਧੇ ਖਾਤਿਆਂ 'ਚ, ਕਿਸੇ ਪਟਵਾਰੀ, ਕਿਸੇ ਤਹਿਸੀਲਦਾਰ, ਸਿੱਧੇ ਖਾਤਿਆਂ 'ਚ ਪੈਸੇ ਭੇਜੋ ਕਿਸਾਨਾਂ ਦੇ। ਜਿੰਨੀ ਕਿਸੇ ਦੀ ਜ਼ਮੀਨ ਆ, ਕਿਸੇ ਦਾ ਝੋਨਾ ਨੁਕਸਾਨ ਹੋਇਆ, ਬਾਗ ਦਾ ਨੁਕਸਾਨ ਹੋਇਆ, ਬਾਸਮਤੀ ਦਾ, ਕਮਾਦ ਦਾ ਨੁਕਸਾਨ ਹੋ ਗਿਆ, ਕਿਸਾਨਾਂ ਦੇ ਖਾਤਿਆਂ 'ਚ ਸਿੱਧੇ ਪੈਸੇ ਜਾਣੇ ਚਾਹੀਦੇ ਆ।
ਸਾਨੂੰ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਜੀ।
ਸੋ ਇਹ ਸਨ ਕਾਂਗਰਸ ਪਾਰਟੀ ਦੇ ਵੱਲੋਂ ਪੰਜਾਬ ਪ੍ਰਧਾਨ ਕਿਸਾਨ ਵਿੰਗ ਦੇ ਸਰਦਾਰ ਕਿਰਨਜੀਤ ਸਿੰਘ ਸੰਧੂ ਜੀ, ਜਿਨ੍ਹਾਂ ਨੂੰ ਕਿਰਨਜੀਤ ਸਿੰਘ ਮਿੱਠਾ ਵੀ ਕਿਹਾ ਜਾਂਦਾ ਹੈ। ਮਾੜੀ ਮੇਗਾ ਪਿੰਡ ਹੈ ਅਤੇ ਛੋਟੇ ਪਿੰਡ ਤੋਂ ਉੱਠ ਕੇ ਜਿਹੜਾ ਕਾਂਗਰਸ ਪਾਰਟੀ ਦੇ ਵਿੱਚ ਅੱਜ ਇੱਕ ਵੱਡਾ ਕੱਦ ਵੀ ਹੈ ਅਤੇ ਤਰਨਤਾਰਨ ਤੋਂ ਟਿਕਟ ਦੇ ਮੁੱਖ ਦਾਅਵੇਦਾਰ ਵੀ ਨੇ। ਅਤੇ ਉਹਨਾਂ ਨੇ ਸੁੱਖਪਾਲ ਸਿੰਘ ਖਹਿਰਾ ਦੀ ਦੇ ਬਾਰੇ ਵੀ ਦੱਸਿਆ ਹੈ ਕਿ ਕਿਵੇਂ ਸਰਕਾਰ ਦੇ ਵੱਲੋਂ ਜਿਹੜਾ ਸੁੱਖਪਾਲ ਸਿੰਘ ਖਹਿਰਾ ਤੇ ਧੱਕਾ ਕਰਨ ਦੀ ਕੋਸ਼ਿਸ਼ ਜਿਹੜੀ ਆ ਕੀਤੀ ਜਾ ਰਹੀ ਹੈ ਨਜਾਇਜ਼ ਪਰਚਾ ਕਰਕੇ। ਤੁਸੀਂ ਵੀ ਆਪਣੀ ਕਮੈਂਟ ਬਾਕਸ ਦੇ ਵਿੱਚ ਰਾਏ ਜ਼ਰੂਰ ਦਿਓ ਤੇ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਦਾਨਿਸ਼ ਗੁਪਤਾ ਦੇ ਨਾਲ ਮੈਂ Daljit Singh, Punjab now T V U S A, Tarn Taran.